ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ੇਰ ਸਿੰਘ ਵਾਲੀ ਢਾਬ ਦੇ ਵਿੱਚ। ਇਹ ਫਰੀਦਕੋਟ ਜ਼ਿਲ੍ਹੇ ਦੀ ਢਾਬ ਰਹਿ ਜਾਂਦੀ ਹੈ ਮਿੱਤਰੋ, ਤੇ ਨੇੜੇ ਇਹਦੇ ਪਿੰਡ ਆ ਜਿਹੜਾ ਮਿੱਤਰੋ, ਜਿਵੇਂ ਘੁਗਿਆਣਾ ਵੀ ਇਸ ਪਿੰਡ ਦਾ ਗਵੰਡੀ ਜਾਂ ਪਿੰਡ ਲਾ ਲਓ, ਤੇ ਸਾਦਿਕ ਰੋਡ ਦੇ ਉੱਤੇ ਵੀ ਇਹ ਪਿੰਡ ਸਿੱਧੀ ਸੜਕ ਹੀ ਆ ਜਾਂਦੀ ਹੈ। ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਸੁੱਖਣ ਵਾਲਾ ਵੀ ਨੇੜੇ ਹੀ ਰਹਿ ਜਾਂਦਾ, 5-7 ਕਿਲੋਮੀਟਰ ਹੀ ਸੁੱਖਣ ਵਾਲਾ ਰਹਿ ਜਾਂਦਾ ਇਸ ਪਿੰਡ ਦੇ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ, ਤੇ ਇੱਕ ਪਹਿਲਾ ਸੂਆ ਸੂ ਰਹੀ ਕੱਟੀ ਵਿਕਾਊ ਲਾਈ ਆ ਬਾਈ ਹੁਣਿਆਂ ਨੇ। ਬਹੁਤ ਸੋਹਣੀ ਸਿੰਗੀ ਦੀ ਕੱਟੀ ਆ ਮਿੱਤਰੋ। ਪਹਿਲਾਂ ਦੱਸ ਦੇਵਾਂ, ਹਜੇ ਦਿਨ ਦੇ 15 ਬਾਕੀ ਆ ਸੂਣ ਦੇ ਵਿੱਚ, ਚੰਗੀ ਤਿਆਰ ਹੋਊਗੀ ਥੱਲੋਂ, ਕਿਉਂਕਿ ਜਿਹੜੀ ਪਹਿਲਣ ਝੋਟੀ ਹੁੰਦੀ ਆ, ਕਈ ਝੋਟੀਆਂ ਸੂਣ ਤੋਂ ਪਹਿਲਾਂ ਵੱਧ ਨਿਖਰ ਜਾਂਦੀਆਂ ਹੁੰਦੀਆਂ ਤੇ ਕਈ ਸੂਣ ਤੋਂ ਬਾਅਦ ਵੱਧ ਨਿਖਰਦੀਆਂ ਹੁੰਦੀਆਂ। ਇਹ ਇਹਨਾਂ ਦੇ ਅੱਡੋ ਅੱਡੀ ਕਰੈਕਟਰ ਹੁੰਦੇ ਆ ਕਰਮਾਂ ਵਾਲੀਆਂ ਦੇ। ਬਿਊਟੀ ਵੱਲੋਂ ਕਮਾਲ ਆ, ਢਾਂਚੇ ਵੱਲੋਂ ਕਮਾਲ ਆ, ਬਾਕੀ ਕੱਚੀ ਜ਼ਰੂਰ ਆ। ਆਓ ਕਰਦੇ ਆ ਗੱਲਬਾਤ, ਕੀ ਰੇਟ ਆ ਤੇ ਕੀ ਜਾਣਕਾਰੀ ਆ, ਸਾਰੀ ਡਿਟੇਲ ਲੈ ਦੇਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਘਰ ਪਰਿਵਾਰ ਠੀਕ ਹੈ ਸਾਰਾ ਵਧੀਆ ਜੀ।
ਅੱਛਾ ਵੀਰੇ, ਨਾਮ ਦੱਸ ਦਈਏ ਇੱਕ ਵਾਰੀ ਬਾਈ।
ਨਾਮ ਮੇਰਾ ਲਵਪ੍ਰੀਤ ਸਿੰਘ ਹੈ, ਪਿੰਡ ਆਪਣਾ ਢਾਬ ਸ਼ੇਰ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਸੁੱਖਣ ਵਾਲਾ।
ਠੀਕ ਆ। ਅੱਛਾ ਵੀਰੇ, ਝੋਟੀ ਵੇਚਣੀ ਆ ਇੱਕ ਹਨਾ?
ਹਾਂਜੀ।
ਤੇ ਇਹ ਪਹਿਲਣ ਹੀ ਆ ਬਾਈ?
ਹਾਂਜੀ, ਪਹਿਲਣ ਹੈ ਜੀ।
ਕਿੰਨੇ ਦਿਨ ਬਾਕੀ ਆ ਇਹਦੇ ਵੀਰੇ ਹਜੇ?
ਇਹ 15 ਦਿਨ ਲੈ ਜੂਗੇ ਜੀ।
ਠੀਕ ਆ ਵੀਰੇ। ਅੱਛਾ, ਕੋਈ ਟੀਕੇ ਦੀ ਜਾਣਕਾਰੀ ਹੈ, ਇਹ ਕਿਹੜੇ ਦੀ ਸੀਗੀ ਬਾਈ?
ਟੀਕਾ ਇਹ ਆਪਾਂ ਸਰਕਾਰੀ ਸੀਮਨ ਤੋਂ ਹੀ ਗੱਭਣ ਕਰਾਈ ਵੀ ਹੈ ਜੀ।
ਠੀਕ ਆ ਵੀਰੇ, ਠੀਕ ਆ ਬਾਈ। ਫਿਰ ਤਾਂ ਯਾਰ ਮਤਲਬ ਦੋ ਲੇਵਾ ਤਾਂ ਚੰਗਾ ਤਿਆਰ ਕਰ ਦਿਓ, ਜਿਵੇਂ 15 ਦਿਨ ਬਾਕੀ।
ਹਾਂਜੀ, 10-15 ਦਿਨ ਪਏ ਆ ਜੀ, ਕੱਚੀ ਹੈ ਇਹ ਤਾਂ।
ਇੱਕ ਗੱਲ ਆ, ਜਿਵੇਂ ਬਾਹਰ ਬੰਨੀ ਕਰਕੇ ਡਰਦੀ ਵੀ ਘੱਟ ਆ ਹਨਾ?
ਹਾਂਜੀ ਹਾਂਜੀ, ਡਰਦੀ ਹੈ ਬਾਹਰ ਬੰਨੀ ਕਰਕੇ ਥੋੜੀ ਜਿਹੀ।
ਹੂੰ ਹੂੰ ਅੱਛਾ, ਰੇਟ ਬਾਈ ਫਿਰ ਕੀ ਤੈਅ ਕੀਤਾ ਵੀਰੇ ਇਹਦਾ?
ਰੇਟ ਇਹਦਾ ਆਪਾਂ 1,05,000 ਰੁਪਈਆ ਕਰ
1,05,000 ਰੁਪਇਆ। ਮਾਣ ਤਾਣ ਵਿੱਚੋਂ ਵੀਰੇ?
ਵਿੱਚੋਂ ਕਰ ਦਾਂਗੇ ਮਾਨ ਤਾਨ ਜੀ।
ਦੇਣ ਲੈਣ ਜੇ ਵਾਲਾ ਜੇ ਦੱਸ ਦੀ ਇਹਦਾ।
ਦੇਣ ਲੈਣ ਵਾਲਾ ਲੱਖ ਰੁਪਈਆ ਜੀ।
ਠੀਕ ਆ, ਕੱਢੀ ਬਾਹਰ ਤੋਰੀਂ ਵੀਰੇ ਨੂੰ, ਖੋਲੀਂ ਮਾੜਾ ਜਿਹਾ। ਲੈ ਮਿੱਤਰੋ, ਪਹਿਲਾ ਸੂਆ, ਮੰਨ ਲਓ ਤੁਸੀਂ ਦੰਦੋਂ, ਮੈਂ ਦੰਦ ਪੱਟ ਕੇ ਨਹੀਂ ਵੇਖੇ, ਚੌਗੀ ਦਾ ਆਈਡੀਆ ਲਾ ਕੇ ਖਰੀਦਿਆ ਜੇ, ਕਿਉਂਕਿ 3 ਕੁ ਸਾਲ ਦੇ ਲਾਗੇ ਤਾਗੇ ਕਰਕੇ ਉਮਰ ਆ, ਕਿਉਂਕਿ ਕਈ ਵਾਰੀ 2.5 ਸਾਲ ਤੋਂ ਬਾਅਦ ਜਦੋਂ ਜਾ ਕੇ ਪੈਰ ਪਾਉਂਦੀਆਂ 3 ਕੁ ਸਾਲ ਦੇ ਨੇੜੇ, ਉਦੋਂ ਝੋਟੀ ਚੌਗੀ ਹੋ ਜਾਂਦੀ ਹੁੰਦੀ ਆ।
ਐਨ ਤੋਰ ਦੇ ਕੰਮ
ਤੇ ਜਾਂ ਮੰਨ ਲਓ ਕਈ ਵਾਰੀ ਇਹ ਜਿਵੇਂ ਮਜ਼ਬੂਤੀ ਹੁੰਦੀ ਆ ਵੀ ਆਪਣੇ ਪੀੜ ਦੀ, ਉਸ ਹਿਸਾਬ ਤੇ ਕੋਈ 2 ਮਹੀਨੇ ਲੇਟ ਵੀ ਕਰ ਦਿੰਦੀਆਂ। ਜੇ ਪਸ਼ੂ ਬਾਹਲਾ ਕਮਜ਼ੋਰ ਹੁੰਦਾ ਤੇ ਫਿਰ ਪਹਿਲਾਂ ਦੰਦ ਸੁੱਟ ਜਾਂਦਾ ਹੁੰਦਾ, ਤੇ ਜੇ ਕਮਜ਼ੋਰੀ ਨਾ ਹੋਵੇ ਪਸ਼ੂ ਦੇ ਵਿੱਚ ਫਿਰ ਇਹ ਮੰਨ ਲਓ ਬਾਅਦ ਦੇ ਵਿੱਚ ਵੀ ਲੈ ਜਾਂਦੇ।
ਐ ਤੋਰ ਦੇ।
ਬੰਨ੍ਹ ਦੇ ਵੀਰੇ ਇੱਥੇ ਹੀ ਬਾਈ।
ਡਰਦੀ ਹੈ ਥੋੜਾ ਜਿਹਾ।
ਲੈ ਮਿੱਤਰੋ, ਹਜੇ ਥੱਲੋਂ ਇਹਨੇ ਕਰਮ ਵਾਲੀ ਨੇ ਤਿਆਰ ਹੋਣਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਕਈ ਵਾਰੀ 15 ਦਿਨ ਝੋਟੀ ਮੰਨ ਲਾ ਜਿਵੇਂ ਬਾਕੀ ਆ ਇਹਦੇ ਸੂਣ ਦੇ ਵਿੱਚ, ਤੇ ਇਹਨੇ ਗੱਭਣ ਗੱਭਣ ਦੀ ਤਿਆਰੀ ਚੰਗੀ ਫੜ ਜਾਣੀ ਆ, ਤੇ ਓਪਰੇ ਥਾਂ ਜਾ ਕੇ 2-4 ਦਿਨ ਤੁਸੀਂ ਘੱਟ ਲਾ ਲਿਓ, ਫਿਰ ਵੀ ਹੱਸ ਕੇ 10-11 ਦਿਨ ਤਾਂ ਇਹਨੇ ਲੈ ਹੀ ਜਾਣੇ ਆ। 1,05,000 ਰੁਪਈਆ ਡਿਮਾਂਡ ਆ, ਲੱਖ ਰੁਪਈਏ ਦੀ ਬਾਈ ਹੁਣੀਆਂ ਦੇ ਦੇ ਦਿਆਂਗੇ। ਹੁਣ ਤੁਸੀਂ ਬਾਈ ਦਾ ਨੰਬਰ ਨੋਟ ਕਰ ਲਓ, ਜਿਹੜੇ ਨੰਬਰ ਤੇ ਗੱਲਬਾਤ ਕਰਨੀ। ਵੀਰੇ ਨੰਬਰ ਦੱਸੀ ਕਰਾ ਦੀ ਭਰਾ।
62393।
62393।
43592।
43592, 63 93 ਠੀਕ ਆ ਬਈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਵੀਰੇ ਦੇ ਨਾਲ ਗੱਲ ਤੇ ਬਾਤ।
93 43 592।
ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ, ਉਸ ਨੰਬਰ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਪਿੰਡ ਹੈਗਾ ਵਾ ਮਿੱਤਰੋ ਸ਼ੇਰ ਸਿੰਘ ਵਾਲੀ ਢਾਬ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਲੱਗਦੀ ਵਾ ਸੁੱਖਣਾ ਵਾਲਾ ਪਿੰਡ ਇਸ ਮਿੱਤਰੋ ਪਿੰਡ ਨੂੰ। ਤੇ ਬਾਕੀ ਗੱਲਬਾਤ ਲਈ ਬਾਈ ਦਾ ਨੰਬਰ ਸਕਰੀਨ ਤੇ ਆ, ਤਾਂ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਬਾਹਰ ਖੇਤਾਂ ਦੇ ਵਿੱਚ ਬਾਈ ਦਾ ਘਰ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।